ਦੇਖੋ ਅੱਜ ਜਨਮਸ਼ਟਮੀ ਦੇ ਸੰਬੰਧ ਚ ਕਮਿਸ਼ਨਰ ਅੰਮ੍ਰਿਤਸਰ ਵੱਲੋਂ ਬਹੁਤ ਪੁਖਤਾ ਪ੍ਰਬੰਧ ਕੀਤੇ ਹੋਏ ਆ ਡਿਊਟੀ ਦੇ ਸੰਬੰਧ ਵਿੱਚ ਡਿਊਟੀ ਚੱਲ ਰਹੀ ਹੈ ਔਰ ਇਸੇ ਲੜੀ ਚ ਸਾਡੇ ਐਸਐਚਓ ਛਾਟਾ ਵਿਨੋਦ ਕੁਮਾਰ ਇਸੇ ਏਰੀਆ ਚ ਘੁੰਮ ਰਹੇ ਸੀਗੇ ਪੈਟਰੋਲਿੰਗ ਤੇ ਖਾਂਡਵਾਲਾ ਏਰੀਆ ਵਿੱਚ ਉੱਥੇ ਉਹਨਾਂ ਨੂੰ ਜਿੱਥੇ ਅਸੀਂ ਖੜੇ ਆ ਥੋੜੀ ਦੂਰੀ ਇੱਕ ਲੜਾਈ ਹੋਈ ਹੈ ਉਹਦੇ ਬਾਰੇ ਸਾਡੇ ਐਸਐਚਓ ਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਦੋ ਉੱਥੇ ਗਰੁੱਪ ਨੇ ਕਾਫੀ ਚ ਲੜਾਈ ਕਰਨ ਦੀ ਫਰਾਕ ਚ ਨੇ ਇਹ ਇਮੀਡੀਏਟਲੀ ਉੱਥੇ ਮੌਕੇ ਤੇ ਪਹੁੰਚੇ ਨੇ ਜਾ ਕੇ ਜਦੋਂ ਇਹ ਗਏ ਆ ਉੱਥੇ ਉਸੇ ਵੇਲੇ ਉਹ ਜਾਂਦਿਆਂ ਨੂੰ ਇਹਨਾਂ ਦੇ ਉਹਨਾਂ ਨੇ ਦਾਫੇ ਚ ਝਗੜਾ ਕਰ ਰਹੇ ਸੀਗੇ ਔਰ ਉੱਥੇ ਇੱਕ ਬੰਦਾ ਜਿਹੜਾ ਹੈਗਾ ਉਹਦੇ ਪੇਟ ਚ ਗੋਲੀਆਂ ਵੱਜੀਆਂ ਔਰ ਇੱਕ ਬੰਦਾ ਹੋਰ ਸੀਗਾ ਦੋ ਜਾਨੇ ਸੀਗੇ ਇੱਕ ਦਾ ਨਾਮ ਸੁਖਵਿੰਦਰ ਸਿੰਘ ਹੈਗਾ ਮੋਹਣੀਪਾਰਕ ਦਾ ਇਹਦੇ ਪੇਟ 'ਚ ਗੋਲੀਆਂ ਵੱਜੀਆਂ ਹੈਗੀਆਂ ਇੱਕ ਅਮਰਤਪਾਲ ਸਿੰਘ ਹੈ ਇਹਦੇ ਵੀ ਹੱਥ 'ਤੇ ਗੋਲੀ ਵੱਜੀ ਹੈ ਔਰ ਸਾਡੀ ਪੁਲਿਸ ਪਾਰਟੀ ਜਿਹੜੇ ਇੰਸਪੈਕਟਰ ਵਿਨੋਦ ਕੁਮਾਰ ਜਿਹੜੇ ਉੱਥੇ ਮੌਕੇ ਤੇ ਪਹੁੰਚੇ ਆ ਇਹਨੇ ਬਹੁਤ ਹੀ ਸ਼ਲਾਘਾਜਨ ਕੰਮ ਕੀਤਾ ਇਮੀਡੀਏਟਲੀ ਇਖਤਾਂ ਦੋਸ਼ੀਆਂ ਨੂੰ ਜਦੋਂ ਇਹਨਾਂ ਨੇ ਉੱਥੇ ਐਕਸ਼ਨ 'ਚ ਆਏ ਆ ਜਿਹੜੇ ਦੂਜੇ ਪਾਸੇ ਸੀ ਨikhil Chahal ਹੈਗਾ ਇੱਕ ਔਰ Gawala ਨਾ ਹੈਗਾ ਇਹ ਅ ਗਵਾਲਾ ਮੰਡੀ ਦਾ ਰਹਿਣ ਵਾਲਾ ਔਰ ਇਹਨੇ ਫਿਰ ਇਹ ਜਕਦਮ ਭੱਜ ਪਿਆ ਤੇ ਇਹਨੇ ਐਕਚੁਅਲੀ ਦੂਜੀ ਪਾਰਟੀ ਤੇ ਗੋਲੀਆਂ ਮਾਰੀਆਂ ਔਰ ਔਰ ਇੱਕ ਨਾਲ ਹੋਰ ਸੀ ਬੰਦਾ ਇਹਦੇ Vikramjeet Singh ਉਹ ਉੱਥੇ apprehension apprehend ਕਰ ਲਿਆ ਆਪਣੀ ਪੁਲਿਸ ਪਾਰਟੀ ਨੇ ਜਿਹੜਾ ਇਹ ਮੁੰਡਾ ਹੈਗਾ ਨਿਖਲ ਚਾਲ ਇਹ ਜਦੋਂ ਇੱਥੇ ਆਇਆ ਇਹ ਜਕਦਮ ਫਿਰ ਅੱਗੇ ਭੱਜ ਗਿਆ ਤੇ ਆਹ پارک ਜਿਹੜਾ ਤੁਸੀਂ ਲੈਫਟ ਸਾਈਡ ਦੇਖ ਰਹੇ ਹੋ ਇੱਥੋਂ ਇਹ ਟੱਪ ਕੇ ਅੰਦਰ ਚਲਾ ਗਿਆ ਪੁਲਿਸ ਨੇ ਬੜੀ ਹਿੰਮਤ ਕੀਤੀ ਮਿੰਟੋ ਮਿੰਟਿਓ ਮੁਲਾਜ਼ਮ ਮਗਰ ਚਲੇ ਗਏ ਇਹਨੇ ਪੁਲਿਸ ਤੇ ਵੀ 4-5 ਫਾਇਰ ਕੀਤੇ ਆ ਉਹ ਲੱਕੀਲੀ ਪੁਲਿਸ ਬਚ ਗਈ ਔਰ ਬਹੁਤ ਹੀ ਜੋ ਬਨੋਦ ਕੁਮਾਰ ਸਾਡੇ ਉਹਨਾਂ ਨੇ ਆਪਣੇ ਸੈਲਫ ਡਿਫੈਂਸ ਕਰਦੇ ਹੋਏ ਫਿਰ ਉਹਨੂੰ ਰਿਟੈਲੀਏਟ ਕੀਤਾ ਔਰ ਉਹਦੇ ਚ ਉਹਦੇ ਫਿਰ ਲੱਤ ਤੇ ਗੋਲੀ ਲੱਗੀ ਐ ਔਰ ਨਿਕਲਦੇ ਆ ਉਹਨੂੰ ਵੀ ਅਸੀਂ ਹਸਪੀਟਲ ਭੇਜਤਾ ਜਿਹੜੇ ਦੋ ਬੰਦੇ ਪਹਿਲਾਂ ਇੰਜਰਡ ਹੋਏ ਐ ਉਹਨਾਂ ਨੂੰ ਵੀ ਅਸੀਂ ਹਸਪੀਟਲ ਭੇਜਤਾ ਹੈਗਾ ਔਰ ਇਹਦੇ ਚ ਜਿਹੜਾ ਹੈਗਾ ਮੈਂ ਦੱਸਣਾ ਚਾਹੁੰਦਾ ਜਿਹੜਾ ਨਖਲ ਹੈਗਾ ਇਹਤੇ ਦੋ ਪਰਚੇ ਦਰਜ ਨੇ ਆਲਰੇਡੀ ਇੱਕ ਤਾਂ ਪੀਜੂ ਲੁਧਿਆਣੇ ਦਰਜ ਹੈਗਾ ਔਰ ਇੱਕ ਇਸੇ ਥਾਣੇ ਚ ਖੰਡ ਵਾਲੇ ਰਿਚ ਇਸ ਬੰਦੇ ਨੇ ਗੋਲੀ ਚਲਾਈ ਸੀਗੀ ਲੋੜੀ ਲੋੜੀ ਵਾਲੇ ਦਿਨ ਔਰ ਉੱਥੇ ਵੀ ਇੱਕ ਬੰਦਾ ਇੰਜਰਡ ਹੋਇਆ ਉਹਦੇ ਵਿੱਚ ਭੱਜਿਆ ਹੋਇਆ ਸੀਗਾ ਉਹਦੇ ਵਿੱਚ ਭੱਜਿਆ ਹੋਇਆ ਸੀਗਾ ਇਹਨਾਂ ਦੇ ਨਾਲ ਹੋਰ ਵੀ ਦੋਨੇ ਪਾਸਿਓਂ ਤੋਂ ਸਿਗੇ ਬੰਦੇ ਔਰ ਉਹ ਬਾਕੀ ਤਾਂ ਭੱਜ-ਭੁਜ ਗਏ ਨੇ ਬਾਕੀ ਸਾਡੀ ਪੁਲਿਸ ਪਾਰਟੀ ਨੇ ਅੱਜ ਬੜਾ ਚੁਸਤੀ ਫੁਰਤੀ ਦਿਖਾਉਂਦੇ ਹੋਏ ਇਮੀਡੀਏਟਲੀ ਇਹ ਦੋ ਦੋਸ਼ੀ ਫੜ ਲਏ ਨੇ ਬਾਕੀ ਚਲੋ ਦੋ ਉਹਨਾਂ ਨੂੰ ਹਸਪੀਟਲ ਭੇਜਤਾ ਹੈਗਾ ਜਿਹੜੀ ਦੂਜੀ ਪਾਰਟੀ ਦੇ ਸਿਗੇ ਇਹਦੇ ਵਿੱਚ ਜਿਹੜਾ ਇਹਨਾਂ ਨੇ ਇਹ ਸਾਰਾ ਇਨਸੀਡੈਂਟ ਹੋਇਆ ਤੇ ਮਕਾਦਮਾ ਰਿਕਾਰਡਿੰਗ ਪਰਚਾ ਦਰਜ ਕੀਤਾ ਜਾ ਰਿਹਾ ਹੈ 34 ਦਾ ਪਿਸਟਲ ਇਹਦੇ ਕੋਲ ਮਿਲਿਆ ਹੈਗਾ 34 ਦਾ ਔਰ ਕਰੀਬ 5 ਤੋਂ 6 ਨੇ ਫਾਇਰ ਕੀਤੇ ਸਰ ਉਹਨਾਂ ਦੀ ਕੰਡੀਸ਼ਨ ਕੀ ਹੈ ਜਿੰਨਾਂ ਤੇ ਗੋਲੀਆਂ ਕੋਈ ਦੇਖੋ ਪੇਟ ਚ ਗੋਲੀਆਂ ਲੱਗੀਆਂ ਹੋਈਆਂ ਪੇਟ ਚ ਲੱਗੀਆਂ ਉਹਦੀ ਹਾਲਤ ਥੋੜੀ ਜੀ ਨਾਜੁਕ ਦੱਸ ਰਹੇ ਆ ਬਾਕੀ ਇੱਕ ਤੇ ਹੱਥ ਲੱਗੀ ਹੈਗੀ ਆ ਬਾਕੀ ਉਹਨਾਂ ਨੂੰ ਅਸੀਂ 34 ਟੀਮ ਲਾਗੂ ਨੂੰ ਚੈੱਕ ਕਰ ਰਹੀ ਹੈ ਬਾਕੀ ਜੋ ਵੀ ਇੱਥੇ ਹੁਣ ਲੀਗਲ ਐਕਸ਼ਨ ਜਿਹੜਾ ਹੈਗਾ ਬੰਦਾ ਉਹ ਲਿਆ ਜਾ ਟੋਟਲ ਟੋਟਲ ਕਿੰਨੇ ਜਣੇ ਸੀ ਜਿਨ੍ਹਾਂ ਦੇ ਵਿੱਚ ਝਗੜਾ ਹੋਇਆ ਤੇ ਜਦੋਂ ਦੇਖੋ ਇਹ 8 ਤੋਂ 10 ਦੇ ਕਰੀਬ ਹੈਗੇ ਆ ਕਰੀਬ 8:30 ਵਜੇ ਦੀ ਗੱਲ ਹੈ ਜਦੋਂ ਪੁਲਿਸ ਉੱਥੇ ਇਮੀਡੀਏਟਲੀ ਪਹੁੰਚ ਗਈ ਬਾਕੀ ਦੇ ਸਾਰੇ ਭੱਜ ਗਏ ਤੇ ਦੋ ਪੁਲਿਸ ਨੇ ਫੜ ਲਿਆ ਇੱਕ ਫੜ ਲਿਆ ਸੀ ਇੱਕ ਭੱਜ ਪਿਆ ਅੱਗੇ ਫਿਰ ਉਹਦੇ ਮਗਰ ਜਾਂ ਜਾਂਦੇ ਉਹਨੂੰ ਵੀ ਫੜ ਲਿਆ ਬਾਅਦ ਚੋਂ ਇੰਜਰਡ ਹੋ ਗਿਆ ਦੋ ਦੂਜੀ ਪਾਰਟੀ ਦੇ ਇੰਜਰਡ ਹੋਏ ਸੀ ਉਹ ਹਸਪੀਟਲ ਭੇਜਤੇ ਆ ਬਾਕੀ ਸਾਰਾ ਹੁਣ ਇਹਦਾ ਫਰਦਰ ਜੋ ਵੀ ਇਨਵੈਸਟੀਗੇਸ਼ਨ ਕਰ ਰਹੇ ਆ ਇਨਵੈਸਟਿਗ ਕਰਕੇ ਜੋ ਵੀ ਕਾਰਵਾਈ ਕੀਤੀ ਜਾ ਸਰ ਜਵਾਬੀ ਕਾਰਵਾਈ ਦੇ ਵਿੱਚ ਜ਼ਖਮੀ ਹੋਏ ਨੇ ਦੋਨੋਂ ਜਿਹੜੇ ਜ਼ਖਮੀ ਜਿਹੜੇ ਦੇਖੋ ਜਿਹੜੇ ਦੋ ਜ਼ਖਮੀ ਹੋਏ ਨੇ ਸੁਖਵਿੰਦਰ ਔਰ ਇੱਕ ਦੂਜਾ ਮੁੰਡਾ ਵਿਕਰਮ ਹੈਗਾ ਉਹ ਤਾਂ ਇਸ ਦੋਸ਼ੀ ਵੱਲੋਂ ਗੋਲੀਆਂ ਚਲਾਈਆਂ ਜਿਹੜੀਆਂ ਇਸੇ ਉਹਦੇ ਨਾਲ ਜ਼ਖਮੀ ਹੋਏ ਉਹਨਾਂ ਨਾਲ ਜ਼ਖਮੀ ਉਹਨਾਂ ਪਰਾਂਈ ਇਹਨਾਂ ਦੀ ਕੋਈ ਰਾਈਵਲਰੀ ਹੈਗੀ ਹੈ ਬਾਕੀ ਅਸੀਂ ਥੋਰਲੀ ਸੋਨ ਇਨਵੈਸਟਿਗੇਟ ਕਰਾਂਗੇ ਜਿਹੜਾ ਇਹ ਬੰਦਾ ਹੈਗਾ ਨikhil ਇਹ ਪੁਲਿਸ ਤੇਰੇ ਹਟ ਅਟੈਕ ਕਰਤਾ ਸੀਗਾ ਨਾਲ ਜਦੋਂ ਉਹ ਫਿਰ ਪੁਲਿਸ ਦੀ ਦੁਵਾਰਾ ਜਦੋਂ ਜਵਾਬੀ ਫਾਇਰ ਕੀਤਾ ਆਪਣੇ ਸੈਲਫ ਡਿਫੈਂਸ ਵਾਸਤੇ ਉਦੋਂ ਜ਼ਖਮੀ ਹੋ ਗਿਆ ਜਿਵੇਂ ਕਿ ਦੋਵੇਂ ਇੱਕੋ ਦੇ ਰਹਿਣ ਵਾਲੇ ਨਹੀਂ ਹੈਗੇ ਤੇ ਫਿਰ ਇੱਥੇ ਸਪੈਸ਼ਲ ਕੋਈ ਇਸ ਤਰ੍ਹਾਂ ਦੀ ਲੈਂਗਵਰੀ ਹੋਣੀ ਚਾਹੀਦੀ ਦੇਖੋ ਇਹ ਸਾਰਾ ਤੁਹਾਨੂੰ ਦੱਸਿਆ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਆ ਵੀ ਇਹਦੇ ਵਿੱਚ ਇਹ ਗੈਂਗਵਾਰ ਹੋਣ ਲੱਗੀ ਸੀ ਜਿਹਦੀ ਐਸਐਚਓ ਨੂੰ ਇਨਫੋਰਮੇਸ਼ਨ ਮਿਲੀ ਐਸਐਚਓ ਇਸੇ ਕਰਕੇ ਮੌਕੇ ਤੇ ਪਹੁੰਚੇ ਸੀਗੇ ਮੌਕੇ ਉਹ ਆ ਵੀ ਗੋਲੀਆਂ ਦੇਖੋ ਚਾਰ ਪੰਜ ਤੱਕ ਲੀਫ ਪੁਲਿਸ ਤੇ ਫਾਇਰਿੰਗ ਹੋਈ ਹੈ ਬਾਕੀ ਪਹਿਲਾਂ ਵੀ ਉੱਥੇ ਤਿੰਨ ਚਾਰ ਮੌਕੇ ਤੇ ਚੱਲੀ ਹੈ